ਪਰ ਬੜੀ ਬਦਕਿਸਮਤੀ ਹੈ ਕਿ ਅੱਜ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ, ਭਾਰਤ ਦੇ ਵਿੱਚ ਸਭ ਤੋਂ ਜਿਹੜਾ ਕਾਲਾ ਜਿਹੜਾ ਦੌਰ ਹੈ ਉਹ ਚੱਲ ਰਿਹਾ ਹੈਗਾ। ਈਡੀ ਦਾ ਡਰ ਹੈ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੂੰ, ਜਿਹਦੇ ਜਵਾਈ ਦੀ ਕਿਰਪਾਲ ਸਿੰਘ ਦੀ ਇਨਕੁਆਇਰੀ ਖੁੱਲ ਜਾਂਦੀ ਹੈ ਵੀ ਕਰੋੜਾਂ ਰੁਪਏ ਦਾ ਗਬਨ ਕੀਤਾ ਤੇ ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਸਾਡੇ ਇਕੱਲੇ ਕੇਜਰੀਵਾਲ ਸਾਹਿਬ ਨਹੀਂ, ਇਹਨਾਂ ਨੇ ਮਨੀਸ਼ ਸਿਸੋਦੀਆ ਜੀ ਤਿੰਨ ਟਾਈਮ ਤੋਂ ਅੰਦਰ ਕੀਤਾ ਹੋਇਆ। ਕਿ ਪਹਿਲੇ 2 ਸਾਲ ਦਾ ਜਿਹੜਾ ਕੰਮ ਹੈ ਸਾਡੀ ਸਰਕਾਰ ਦਾ ਵੀ ਤੇ ਪਿਛਲੀਆਂ ਜਿਹੜੀਆਂ 4-5 ਸਰਕਾਰਾਂ ਨੇ, ਤੁਸੀਂ ਸਾਰਾ ਦਾ ਕੰਪੈਰੀਜ਼ਨ ਜਿਹੜਾ ਪੰਜਾਬ ਦੇ ਲੋਕ ਕਰਨ, ਸਾਰ ਜਿਹੜੀ ਪੜਚੋਲ ਕਰਨ ਕਿ ਆਮ ਆਦਮੀ ਪਾਰਟੀ ਨੇ ਪਹਿਲੇ 2 ਸਾਲ 'ਚ ਕਿੰਨੀਆਂ ਨੌਕਰੀਆਂ ਦਿੱਤੀਆਂ, ਜਿਹੜੀ 17 'ਚ ਸਰਕਾਰ ਬਣੀ ਕਾਂਗਰਸ ਦੀ ਉਹਨਾਂ ਨੇ 17 ਤੋਂ ਤੱਕ ਕਿੰਨੀਆਂ ਦਿੱਤੀਆਂ, ਅਕਾਲੀ ਦਲ ਨੇ ਪਹਿਲੇ 2 ਸਾਲਾਂ 'ਚ ਜਿਹੜੀਆਂ ਉਹਨਾਂ ਨੇ 10 ਸਾਲ ਸਰਕਾਰ ਦੀ ਕਿੰਨੀਆਂ ਕਿੰਨੀਆਂ ਨੌਕਰੀਆਂ ਦਿੰਦੇ ਰਹੇ ਆ। ਇੱਥੇ ਕੋਈ ਸਰਕਾਰ ਹੁੰਦੀ, ਮੈਨੂੰ ਲੱਗਦਾ ਵੀ ਕਈ ਮੀਡੀਆ ਵਾਲੇ ਵੀ ਯਕੀਨ ਨਹੀਂ ਸੀ ਮੰਨਦੇ ਯਾਰ ਵੀ ਇਹ ਬਿਜਲੀ ਵਾਲਾ ਕਹਿ ਦਿੱਤਾ 600 ਯੂਨਿਟਾਂ, ਪਰ ਵੋਟਾਂ ਦੇ ਨੇੜੇ ਜਾ ਕਰਨਗੇ। ਪਰ ਪਹਿਲੇ 6 ਮਹੀਨਿਆਂ ਦੇ ਅੰਦਰ ਲੋਕਾਂ ਨੂੰ ਬਿਜਲੀ ਮੁਫਤ ਕੀਤੀ ਤੇ ਅੱਜ 90% ਪੰਜਾਬ ਦੇ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਜੀ ਅੱਜ ਸਾਡੇ ਕਹਿ ਲਓ ਦੇਸ਼ ਦੇ ਮਹਾਨ ਸ਼ਹੀਦ ਭਗਤ ਸਿੰਘ, ਰਾਜਗੁਰੂ ਹੈ, ਸੁਖਦੇਵ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈਗਾ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਜਿੰਨਾ ਸੇਵਾ ਕਰ ਉਹਨਾਂ ਦੀ
ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ
ਹਰ ਸਾਲ ਕਰਦੇ ਹਾਂ ਤੇ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਸੋਚ ਹੈ ਜਾਂ ਜਿੱਦਾਂ ਦਾ ਉਹ ਦੇਸ਼ ਦੀ ਸਿਰਜਣਾ ਕਰਨੀ ਚਾਹੁੰਦੇ ਸੀਗੇ, ਉਸ ਸੋਚ ਤੇ ਚੱਲ ਸਕੇ ਤੇ ਉੱਦਾਂ ਦਾ ਜਿਹੜਾ ਸ਼ਾਸਨ ਆ ਚਲਾਉਣ ਦੀ ਜਿਹੜੀ ਕੋਸ਼ਿਸ਼ ਕਰੀਏ। ਪਹਿਲੀ ਵਾਰ ਕੋਸ਼ਿਸ਼ ਵੀ ਕੀਤੀ ਕਿ ਪਹਿਲੀ ਵਾਰ ਕਿ ਕਿਸੇ ਸਰਕਾਰ ਨੇ ਖਟਕੜ ਕਲਾਂ ਜਾ ਕੇ ਜਿਹੜੀ ਸਹੁੰ ਚੁੱਕੀ ਤੇ ਪਹਿਲੀ ਵਾਰ ਹੈ ਕਿ ਕਿਸੇ ਮੁੱਖ ਮੰਤਰੀ ਨੇ ਆਪਣੀਆਂ ਫੋਟੋਆਂ ਹਟਾ ਕੇ ਉੱਥੇ ਭਗਤ ਸਿੰਘ ਤੇ ਅੰਬੇਦਕਰ ਜੀ ਦੀ ਫੋਟੋ ਜਿਹੜੀ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜੀ ਆ ਉਹ ਲਾਈ ਹੈ। ਸੋ ਸਾਡੀ ਪਾਰਟੀ ਤਾਂ ਕਹ ਲਓ ਵੀ ਬਸੰਤੀ ਰੰਗ ਲੈ ਕੇ ਚੱਲਣ ਵਾਲੀ, ਬਸੰਤੀ ਰੰਗ ਚੋਂ ਜਿਹੜੀ ਨਿਕਲੀ ਉਹ ਪਾਰਟੀ ਹੈ। ਅਸੀਂ ਇਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹਾਂ ਤੇ ਅੱਜ ਉਹਨਾਂ ਦੀ ਸ਼ਹੀਦੀ ਤੇ ਉਹਨਾਂ ਨੂੰ ਸਿਰ ਝੁਕਾ ਕੇ ਜਿਹੜਾ ਅਸੀਂ ਨਮਨ ਕਰਦੇ
ਜੀ ਜੀ ਬਿਲਕੁਲ, ਤੁਸੀਂ ਤਾਨਾਸ਼ਾਹ ਦੀ ਗੱਲ ਕਰ ਰਹੇ ਹੋ ਵੀ ਸ਼ਹੀਦਾਂ ਨੂੰ ਯਾਦ ਕੀਤਾ ਜਾ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦਾ ਜਿਹੜਾ ਅੱਜ ਰੋਲ ਹੈ ਜਿਹੜਾ ਅਦਾ ਕੀਤਾ ਜਾ ਰਿਹਾ ਉਹਨਾਂ?
ਹਾਂ। ਦੇਖੋ, ਜਿਹੜੀਆਂ ਸ਼ਹੀਦੀਆਂ ਸਾਡੇ ਕਹਿ ਲਓ ਵੀ ਦੇਸ਼ ਦੇ ਜਿਹੜੇ ਮਹਾਨ ਭਗਤ ਸਿੰਘ ਵਰਗੇ, ਪਤਾ ਨਹੀਂ ਕਿੰਨੇ ਕੁ ਲਾਲਾ ਲਾਜਪਤ ਰਾਏ ਵਰਗੇ, ਭਗਤ ਰਾਜਗੁਰੂ ਸੁਖਦੇਵ ਵਰਗੇ, ਹਜ਼ਾਰਾਂ ਲੱਖਾਂ ਨੌਜਵਾਨਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਵਾਇਆ ਤਾਂ ਕਿ ਅਸੀਂ ਲੋਕਤੰਤਰ ਜਿਹੜਾ ਸਾਡੇ ਆਜ਼ਾਦ ਦੇਸ਼ ਦੇ ਜਿਹੜੇ ਲੋਕ ਹੋਣਗੇ ਉਹਨਾਂ ਲਈ ਲੈ ਸਕੀਏ। ਪਰ ਬੜੀ ਬਦਕਿਸਮਤੀ ਹੈ ਕਿ ਅੱਜ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ, ਭਾਰਤ ਦੇ ਵਿੱਚ ਸਭ ਤੋਂ ਜਿਹੜਾ ਕਾਲਾ ਜਿਹੜਾ ਦੌਰ ਹੈ ਉਹ ਚੱਲ ਰਿਹਾ ਹੈਗਾ। ਮਤਲਬ ਕਿ ਚੁਣੇ ਹੋਏ ਜਿਹੜੇ ਮੁੱਖ ਮੰਤਰੀ ਨੇ ਉਹ ਫੜ ਫੜ ਕੇ ਅੰਦਰ ਕੀਤੇ ਜਾ ਰਹੇ ਆ। ਉਹਨਾਂ ਵਿੱਚੋਂ ਵੀ ਅਰਵਿੰਦ ਕੇਜਰੀਵਾਲ ਜੀ ਉਹ ਮੁੱਖ ਮੰਤਰੀ, ਉਹ ਵੀ ਐਨ ਲੋਕ ਸਭਾ ਚੋਣਾਂ ਤੋਂ ਪਹਿਲਾਂ, ਜਿਹਨੂੰ ਦਿੱਲੀ ਦੇ ਲੋਕਾਂ ਨੇ ਲਗਾਤਾਰ ਤੀਜੀ ਵਾਰੀ ਮੁੱਖ ਮੰਤਰੀ ਬਣਾਇਆ, ਤੇ ਉਹ ਵੀ 90% ਸੀਟਾਂ ਦੇ ਨਾਲ। ਨੂੰ ਈਡੀ ਦਾ ਕੋਈ ਡਰ ਨਹੀਂ, ਸਾਨੂੰ ਉਦੋਂ ਜੇਲ੍ਹਾਂ ਪਿਆਰੀਆਂ ਨੇ। ਈਡੀ ਦਾ ਡਰ ਹੋਣਾ ਅਜੀਤ ਪਵਾਰ ਦੇ ਭਤੀਜੇ ਨੂੰ, ਸ਼ਰਦ ਪਵਾਰ ਦੇ ਭਤੀਜੇ ਅਜੀਤ ਪਵਾਰ ਨੂੰ ਜਿਹੜਾ ਡਰ ਕੇ ਚਲਾ ਗਿਆ। ਈਡੀ ਦਾ ਡਰ ਸੀਗਾ ਹਿਮੰਤ ਬਿਸਵਾ ਸ਼ਰਮਾ, ਜਿਹੜਾ ਅਸਾਮ ਦਾ ਮੁੱਖ ਮੰਤਰੀ, ਜਿਹੜਾ ਬੀਜੇਪੀ ਚਲਾ ਗਿਆ। ਈਡੀ ਦਾ ਡਰ ਸੀਗਾ ਸ਼ੁਭੇਂਦੂ ਅਧਿਕਾਰੀ ਨੂੰ, ਜਿਹੜਾ ਵੈਸਟ ਬੰਗਾਲ ਦਾ ਮਮਤਾ ਦਾ ਖਾਸਮ ਖਾਸ ਤੇ ਅੱਜ ਬੀਜੇਪੀ ਦੇ ਵਿੱਚ ਹੈ। ਈਡੀ ਦਾ ਡਰ ਹੈ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੂੰ, ਜਿਹਦੇ ਜਵਾਈ ਦੀ ਕਿਰਪਾਲ ਸਿੰਘ ਦੀ ਇਨਕੁਆਇਰੀ ਖੁੱਲ ਜਾਂਦੀ ਹੈ ਵੀ ਕਰੋੜਾਂ ਰੁਪਏ ਦਾ ਗਬਨ ਕੀਤਾ ਤੇ ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਸਾਡੇ ਇਕੱਲੇ ਕੇਜਰੀਵਾਲ ਸਾਹਿਬ ਨਹੀਂ, ਇਹਨਾਂ ਨੇ ਮਨੀਸ਼ ਸਿਸੋਦੀਆ ਜੀ ਪਿੰਡ ਅੰਦਰ ਕੀਤਾ ਹੋਇਆ, ਸੰਜੇ ਸਿੰਘ ਜੀ ਨੂੰ ਅੰਦਰ ਕੀਤਾ ਹੋਇਆ, ਜਿਹੜੇ ਕਿਤੇ ਮਿਨਿਸਟਰ ਵੀ ਨਹੀਂ, ਕਿਤੇ ਉਹਨਾਂ ਦੇ ਕਿਤੇ ਸਾਈਨ ਵੀ ਨਹੀਂ ਹੁੰਦੇ, ਜਿਹੜਾ ਇੱਕ ਆਪੋਜੀਸ਼ਨ ਦਾ ਐਮਪੀ ਆ ਉਹਨੂੰ ਫੜ ਕੇ ਅੰਦਰ ਦੇਤਾ। ਜੈਨ ਸਾਹਿਬ ਨੂੰ ਅੰਦਰ ਕੀਤਾ ਹੋਇਆ ਤੇ ਹੁਣ ਅਰਵਿੰਦ ਕੇਜਰੀਵਾਲ ਜੀ ਨੂੰ। ਸੋ ਇਹ ਇਕੱਲੀ ਪਾਰਟੀ ਹੈ ਜਿਹਦਾ ਲੀਡਰ ਕਿਸੇ ਈਡੀ, ਕਿਸੇ ਸੀਬੀਆਈ ਤੋਂ ਡਰ ਕੇ ਬੀਜੇਪੀ ਦਾ ਜਿਹੜਾ ਪੱਲਾ ਉਹ ਨਹੀਂ ਫੜ ਰਿਹਾ। ਸੋ ਇਹੀ ਡਰ ਜਿਹੜਾ ਬੀਜੇਪੀ ਨੂੰ ਸਤਾ ਰਿਹਾ ਵੀ ਲੋਕ ਸਭਾ ਚੋਣਾਂ ਜਿਹੜੀਆਂ ਆ ਰਹੀਆਂ, ਅਸੀਂ ਕਿਸੇ ਤਰ੍ਹਾਂ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਡਰਾਈਏ, ਕੇਜਰੀਵਾਲ ਸਾਹਿਬ ਨੂੰ ਪ੍ਰਚਾਰ ਕਰਨ ਤੋਂ ਰੋਕੀਏ। ਪਰ ਇਹ ਬਹੁਤ ਵੱਡਾ ਉਹਨਾਂ ਦਾ ਵਹਿਮ ਹੈ, ਕਿਉਂਕਿ ਜਿਹੜਾ ਸਾਡਾ ਭਾਰਤ ਦੇਸ਼ ਮਹਾਨ ਹੈ, ਇਹਦੇ ਲੋਕਤੰਤਰ ਦੇ ਅੰਦਰ ਪਹਿਲਾਂ ਵੀ ਇਦਾਂ ਦੇ ਕਾਲੇ ਦੌਰ ਆਉਂਦੇ ਰਹੇ ਆ, ਪਰ ਇਸ ਦੇਸ਼ ਦੇ ਜਿਹੜੇ ਲੋਕ ਨੇ ਉਹ ਹਮੇਸ਼ਾ ਆਪਦੀ ਵੋਟ ਦੀ ਤਾਕਤ ਦੇ ਨਾਲ ਇਹਦਾ ਜਵਾਬ ਹੈ ਉਹ ਦਿੰਦੇ ਰਹੇ ਨੇ। ਤੇ ਐਤਕੀ ਵੀ ਇਹਦਾ ਜਵਾਬ ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਜਿਹੜੇ ਲੋਕ ਨੇ ਉਹ ਦੇਣਗੇ ਵੀ ਇੱਥੇ ਡੰਡੇ ਦੇ ਜ਼ੋਰ ਤੇ ਜਿਹੜੀ ਤੁਸੀਂ ਸਟੇਟ ਨੂੰ, ਦੇਸ਼ ਨੂੰ ਜਿਹੜਾ ਨਹੀਂ ਚਲਾ ਸਕਦੇ, ਇੱਥੇ ਲੋਕਾਂ ਦਾ ਰਾਜ ਹੈ।
ਐਜ਼ ਏ ਕੈਂਡੀਡੇਟ ਤੁਸੀਂ ਆਪਣੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਕਿਹੋ ਜਿਹਾ ਲੋਕਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ?
ਦੇਖੋ ਜੀ, ਮੈਂ ਸਾਰੇ ਹਲਕਿਆਂ ਦੇ ਵਿੱਚ ਜਿਹੜਾ ਜਾ ਰਹੇ ਆ, ਤੇ ਮੈਂ ਇੱਕ ਗੱਲ ਸਾਰੇ ਕਿਤੇ ਜਿਹੜੀ ਇਹ ਮਹਿਸੂਸ ਕੀਤੀ ਹੈ ਤੇ ਮੈਂ ਅਪੀਲ ਵੀ ਜਿਹੜੀ ਨਾਲ ਨਾਲ ਲੋਕਾਂ ਨੂੰ ਕਰ ਰਿਹਾ ਤੇ ਮੀਡੀਆ ਰਾਹੀਂ ਮੈਂ ਕਹੂੰਗਾ ਕਿ ਪਹਿਲੇ 2 ਸਾਲ ਦਾ ਜਿਹੜਾ ਕੰਮ ਹੈ ਸਾਡੀ ਸਰਕਾਰ ਦਾ ਵੀ ਤੇ ਪਿਛਲੀਆਂ ਜਿਹੜੀਆਂ 4-5 ਸਰਕਾਰਾਂ ਨੇ, ਤੁਸੀਂ ਸਾਰਾ ਦਾ ਕੰਪੈਰੀਜ਼ਨ ਜਿਹੜਾ ਪੰਜਾਬ ਦੇ ਲੋਕ ਕਰਨ, ਸਾਰ ਜਿਹੜੀ ਪੜਚੋਲ ਕਰਨ ਕਿ ਆਮ ਆਦਮੀ ਪਾਰਟੀ ਨੇ ਪਹਿਲੇ 2 ਸਾਲ 'ਚ ਕਿੰਨੀਆਂ ਨੌਕਰੀਆਂ ਦਿੱਤੀਆਂ, ਜਿਹੜੀ 17 ਚ ਸਰਕਾਰ ਬਣੀ ਕਾਂਗਰਸ ਦੀ, ਉਹਨਾਂ ਨੇ 17 ਤੋਂ ਤੱਕ ਕਿੰਨੀਆਂ ਦਿੱਤੀਆਂ, ਅਕਾਲੀ ਦਲ ਨੇ ਪਹਿਲੇ 2 ਸਾਲਾਂ 'ਚ ਜਿਹੜੀਆਂ ਉਹਨਾਂ 10 ਸਾਲ ਸਰਕਾਰ ਦੀ ਕਿੰਨੀਆਂ ਕਿੰਨੀਆਂ ਨੌਕਰੀਆਂ ਦਿੰਦੇ ਰਹੇ ਆ। ਅਸੀਂ 43,000 ਨੌਕਰੀ ਦਿੱਤੀ ਆ। ਮੈਂ ਸ਼ਰਤ ਲਾ ਕਹਿਣਾ, ਕੋਈ ਵੀ ਸਰਕਾਰ ਜਿੰਨੀਆਂ ਪਿਛਲੀਆਂ 5-6 ਸਰਕਾਰਾਂ ਲਾ ਕੇ ਗਈਆਂ, ਪਹਿਲੇ 2 ਸਾਲ ਦੇ ਵਿੱਚ 4300 ਵੀ ਨੌਕਰੀ ਦਿੱਤੀ ਹੋਣੀ। ਜੇ ਨੌਕਰੀਆਂ ਦਿੰਦੇ ਸੀ ਤਾਂ ਜਦੋਂ ਇਲੈਕਸ਼ਨ ਹੀ ਆ ਗਿਆ ਉਦੋਂ ਨੌਕਰੀਆਂ ਦੇਣੀਆਂ ਸ਼ੁਰੂ ਕਰਦੇ ਸੀ। ਜਿੰਨੀਆਂ ਸਰਕਾਰੀ ਮੁਲਾਜ਼ਮ ਹੈ ਤੁਸੀਂ ਚੈੱਕ ਕਰ ਲਿਓ, ਜਾਂ ਉਹਨਾਂ ਦੀ 16 ਦੀ ਭਰਤੀ ਹੋਊ ਕਿਉਂਕਿ 17 ਦੀ ਵੋਟਾਂ, ਜਾਂ 21 ਦੀ ਭਰਤੀ ਹੋਊ ਕਿਉਂਕਿ 22 ਚ ਵੋਟਾਂ, ਜਾਂ 11 ਦੀ ਭਰਤੀ ਹੋਊ ਕਿਉਂਕਿ 12 ਚ ਵੋਟਾਂ। ਵੋਟਾਂ ਤੋਂ ਬਿਨਾਂ ਕਦੇ ਸਰਕਾਰੀ ਨੌਕਰੀ ਨਹੀਂ ਕਰਦੇ। ਹੋਰ ਵੀ ਜਿੰਨੇ ਵੱਡੇ ਕੋਈ ਸਰਕਾਰਾਂ ਐਲਾਨ ਕਰਦੀਆਂ ਰਹੀਆਂ ਤਾਂ ਐਨ ਇਲੈਕਸ਼ਨ ਤੋਂ ਪਹਿਲਾਂ ਕੱਚੇ ਮੁਲਾਜ਼ਮ ਪੱਕੇ ਕਰਨ ਵਾਲਾ ਬਿੱਲ ਲੈ ਕੇ ਆਏ ਚੰਨੀ ਜੀ, ਜਦੋਂ ਕੋਡ ਲੱਗਣ ਚ 2 ਦਿਨ ਰਹਿੰਦੇ ਸੀ, ਉਦੋਂ ਪਤਾ ਸੀ ਵੀ ਕੋਡ ਲੱਗੇ ਨਾ ਰੁਕ ਜਾਣਾ। ਆਈ ਅਕਾਲੀ ਦਲ ਵਾਲੇ ਐਨ 16 ਦੀ ਦਸੰਬਰ ਚ ਬਿੱਲ ਲੈ ਕੇ ਆਏ ਕਿਉਂਕਿ ਕੋਡ ਜਿਹੜਾ ਉਹ ਲੱਗਣ ਵਾਲਾ ਸੀ। ਜੇ ਅਸੀਂ ਕੱਚੇ ਟੀਚਰ ਪੱਕੇ ਕਰਨੇ ਸੀ ਤਾਂ ਆਉਣ ਸਾਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ, ਜਿਹੜੇ 18-18 ਸਾਲ ਤੋਂ 6-6 ਹਜ਼ਾਰ ਤੇ ਕੰਮ ਕਰ ਰਹੇ ਸੀ, 13,000 ਟੀਚਰ ਅਸੀਂ ਆਉਣ ਸਾਰ ਜਿਹੜੇ ਆ ਪੱਕੇ ਕੀਤੇ। ਆਈ ਬਿਜਲੀ ਵਾਲਾ, ਇੱਥੇ ਕੋਈ ਸਰਕਾਰ ਹੁੰਦੀ, ਮੈਨੂੰ ਲੱਗਦਾ ਵੀ ਕਿ ਮੀਡੀਆ ਵਾਲੇ ਵੀ ਯਕੀਨ ਨਹੀਂ ਸੀ ਮੰਨਦੇ ਯਾਰ ਵੀ ਇਹ ਬਿਜਲੀ ਵਾਲਾ ਕਹਿ ਦਿੱਤਾ 600 ਯੂਨਿਟਾਂ ਪਰ ਵੋਟਾਂ ਦੇ ਨੇੜੇ ਜਿਹਾ ਕਰਨਗੇ। ਪਰ ਪਹਿਲੇ 6 ਮਹੀਨਿਆਂ ਦੇ ਅੰਦਰ ਲੋਕਾਂ ਨੂੰ ਬਿਜਲੀ ਮੁਫਤ ਕੀਤੀ ਤੇ ਅੱਜ 90% ਪੰਜਾਬ ਦੇ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਸਾਡੀ ਕਨਸਟੀਟੂਐਂਸੀ 'ਚ ਵੀ 90% ਜਿਨ੍ਹਾਂ ਲੋਕਾਂ ਨੂੰ ਕਦੇ ਕਦੇ ਰਾਹਤ ਨਹੀਂ ਸੀ ਮਿਲੀ ਸਰਕਾਰ ਵੱਲੋਂ, ਅੱਜ ਉਹਨਾਂ ਦਾ ਵੀ ਬਿੱਲ ਜ਼ੀਰੋ ਆ ਰਿਹਾ। ਹਰੇਕ ਪਰਿਵਾਰ ਦਾ 50 ਤੋਂ 60,000, ਕਿਸੇ ਦਾ ਲੱਖ ਰੁਪਇਆ ਇਕੱਲੇ ਬਿਜਲੀ ਦਾ ਜਿਹੜਾ ਬਿੱਲ ਆ ਜਿਹੜਾ ਉਹ ਬਚ ਰਿਹਾ। ਮੁਹੱਲਾ ਕਲੀਨਿਕ ਜਿਹੜੇ ਆ ਉਹ ਖੁੱਲ ਰਹੇ ਆ। ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸੇ ਪਿੰਡ 'ਚ ਤੁਸੀਂ ਚਲੇ ਜਾਓ, ਹਰੇਕ ਪਿੰਡ 'ਚ ਸੱਥਾਂ 'ਚ ਬੈਠੇ ਜ਼ਿਮੀਂਦਾਰ ਮੂੰਹੋਂ ਬੋਲਦੇ ਆ ਵੀ ਪਹਿਲੀ ਵਾਰ ਸਾਨੂੰ ਕਿਸੇ ਸਰਕਾਰ ਨੇ ਦਿਨੇ ਜਿਹੜੀ ਬਿਜਲੀ ਹੈ ਉਹ ਦਿੱਤੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ, ਆਈ ਨਹਿਰੀ ਪਾਣੀ ਦਾ 30-30 ਸਾਲ ਬਾਅਦ, 35-35, 40-40 ਸਾਲ ਬਾਅਦ ਪਾਣੀ ਪਹੁੰਚਿਆ। ਸਾਡੇ ਆਪਣੇ ਹਲਕੇ ਦੀ ਮੈਂ ਗੱਲ ਕਰਾਂ, ਕਦੇ ਨਹਿਰੀ ਵਿਭਾਗ ਵੱਲੋਂ ਕਦੇ ਕਰੋੜ ਰੁਪਇਆ ਵੀ ਨਹੀਂ ਸੀ ਆਇਆ ਹੋਣਾ ਪੂਰੇ 5 ਸਾਲ ਦੇ ਕਾਰਜਕਾਲ 'ਚ, ਤੇ ਐਤਕੀ 150 ਕਰੋੜ ਰੁਪਇਆ ਪਿਛਲੇ 1.5 ਸਾਲ ਦੇ ਵਿੱਚ ਇਕੱਲੇ ਬਰਨਾਲੇ ਹਲਕੇ 'ਚ ਇਕੱਲੇ ਨਹਿਰੀ ਡਿਪਾਰਟਮੈਂਟ ਦਾ ਜਿਹੜਾ ਉਹ ਆਇਆ। ਸੋ ਇਹ ਸਾਰੀਆਂ ਗੱਲਾਂ ਦੀ ਲੋਕਾਂ ਦੇ ਵਿੱਚ ਚਰਚਾ, ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਕਰੂੰਗਾ, ਪੰਜਾਬ ਵਾਸੀਆਂ ਨੂੰ, ਕਿ ਪਹਿਲੇ 2 ਸਾਲ ਦਾ ਕੰਪੈਰੀਜ਼ਨ ਕਰ ਲਓ। ਮੈਂ ਨਹੀਂ ਕਹਿੰਦਾ ਸੀ ਪਹਾੜੋਂ ਪੱਥਰ ਜਿਹੜਾ ਲਾਹਤਾ, ਪਰ 2 ਸਾਲ 'ਚ ਜਿੰਨਾ ਆਮ ਆਦਮੀ ਪਾਰਟੀ ਨੇ